ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ story ਦੇ ਵਿੱਚ। ਇੱਕ ਵਾਰ ਦੀ ਗੱਲ ਹੈ ਕਿ ਇੱਕ ਬਿਜ਼ਨਸਮੈਨ ਆਪਣੇ ਘਰ ਦੇ ਵਿੱਚ ਆਪਣੇ ਸਾਰੇ ਆਫਿਸ ਦਾ ਕੰਮ ਲੈ ਆਉਂਦਾ ਵਾ, ਤੇ ਜਦੋਂ ਉਹ ਆਪਣੇ ਕੰਮ ਦੇ ਵਿੱਚ ਬਿਜ਼ੀ ਹੁੰਦਾ ਤਾਂ ਇੱਕ ਉਹਦਾ ਛੋਟਾ ਜਿਹਾ 5 ਕਿ 6 ਸਾਲ ਦਾ ਬੇਟਾ ਹੁੰਦਾ ਤੇ ਉਹ ਉਹਦੇ ਕੋਲ ਖੇਡ ਰਿਹਾ ਹੁੰਦਾ ਵਾ। ਤੇ ਉਹ ਆਪਣਾ ਜਿਹੜਾ ਆਫਿਸ ਦਾ ਕੰਮ ਸਾਰਾ ਕਰ ਰਿਹਾ ਹੁੰਦਾ, ਉਹ ਬਹੁਤ ਜ਼ਿਆਦਾ ਬਿਜ਼ੀ ਹੁੰਦਾ ਵਾ। ਤੇ ਜਿਹੜਾ ਉਹਦਾ ਬੇਟਾ ਹੁੰਦਾ, ਉਹ ਬਾਰ-ਬਾਰ ਆਪਦੇ ਪਾਪਾ ਨੂੰ ਆਵਾਜ਼ ਮਾਰਦਾ ਵਾ ਵੀ ਉਹਨੂੰ ਖੁਸ਼ੀ ਹੁੰਦੀ ਕਿ ਅੱਜ ਪਾਪਾ ਘਰੇ ਜਲਦੀ ਆ ਗਏ ਤੇ ਅੱਜ ਮੇਰੇ ਨਾਲ ਖੇਡਣਗੇ, ਵੀ ਜਾਂ ਮੈਂ ਜੋ ਵੀ ਐਕਟੀਵਿਟੀਆਂ ਕਰੂੰਗਾ, ਭੱਜੂਗਾ, ਨੱਠੂੰਗਾ, ਪਾਪਾ ਮੇਰੇ ਵੱਲ ਵੇਖ ਕੇ ਖੁਸ਼ ਹੋਣਗੇ। ਤਾਂ ਉਹ ਜਦੋਂ ਵੀ ਖੇਡਦਾ ਵਾ, ਆਪਦੇ ਪਾਪਾ ਨੂੰ ਮਿੰਟ ਕੁ ਬਾਅਦ ਆਵਾਜ਼ ਮਾਰਦਾ ਵੀ ਪਾਪਾ, ਮੇਰੇ ਵੱਲ ਦੇਖਿਓ। ਤੇ ਜਿਹੜਾ ਉਹਦਾ ਪਾਪਾ ਹੁੰਦਾ, ਉਹਦੇ ਵੱਲ ਦੇਖਦਾ, ਝੂਠਾ ਜਿਹਾ ਮੁਸਕਰਾਉਂਦਾ ਤੇ ਆਪਦੇ ਕੰਮ ਦੇ ਵਿੱਚ ਫੇਰ ਬਿਜ਼ੀ ਹੋ ਜਾਂਦਾ। ਤੇ ਜਦੋਂ 4-5 ਵਾਰੀ ਆਵਾਜ਼ ਦਿੰਦਾ ਉਹਦਾ ਬੱਚਾ, ਉਹਨੂੰ ਪਤਾ ਲੱਗ ਜਾਂਦਾ ਵੀ ਪਾਪਾ ਮੈਨੂੰ ਇਗਨੋਰ ਕਰੀ ਜਾਂਦੇ, ਤੇ ਉਹ ਰੋਣ ਕੁਰਲਾਉਣ ਲੱਗਦਾ। ਉਹ ਕਹਿੰਦਾ ਵੀ ਮੈਨੂੰ ਨਹੀਂ ਪਤਾ, ਤੁਸੀਂ ਆਪਦਾ ਸਾਰਾ ਕੰਮ ਇੱਕ ਪਾਸੇ ਰੱਖੋ, ਸਾਰਾ ਕੰਮ ਛੱਡੋ ਤੇ ਮੇਰੇ ਨਾਲ ਤੁਸੀਂ ਖੇਡੋ। ਤੇ ਜਿਹੜਾ ਉਹ ਮਤਲਬ ਕਿ ਉਹਦਾ ਪਾਪਾ ਹੁੰਦਾ ਵਾ, ਉਹ ਬਹੁਤ ਜ਼ਿਆਦਾ ਪਰੇਸ਼ਾਨ ਹੁੰਦਾ ਤੇ ਉਹ ਬੱਚੇ ਨੂੰ ਵੀ ਨਹੀਂ ਟਾਲਣਾ ਚਾਹੁੰਦਾ ਗਾ। ਤੇ ਉਹਦੇ ਕੋਲੇ ਨਾ ਇੱਕ ਨਕਸ਼ਾ ਪਿਆ ਹੁੰਦਾ ਇੰਡੀਆ ਦਾ, ਤੇ ਉਹ ਨਕਸ਼ੇ ਦੇ 20-25 ਟੁਕੜੇ ਕਰਕੇ ਉਹ ਬੱਚੇ ਨੂੰ ਫੜਾ ਦਿੰਦਾ ਤੇ ਉਹਨੂੰ ਕਹਿੰਦਾ ਨਾ ਵੀ ਆਹ ਤੇਰੇ ਲਈ ਟਾਸਕ ਹੀ ਆ, ਵੀ ਤੂੰ ਇਹਨੂੰ ਜੋੜ ਕੇ ਲਿਆ ਦੇ, ਤੇ ਜਦੋਂ ਤੂੰ ਇਹਨੂੰ ਜੋੜ ਕੇ ਲਿਆ ਤਾ ਤੇ ਮੈਂ ਤੇਰੇ ਨਾਲ ਖੇਡੂੰਗਾ ਤੇ ਆਪਾਂ ਦੋਨੇ ਜਾਣੇ ਰਲ ਕੇ ਖੇਡਾਂਗੇ। ਵੀ ਤੂੰ ਐਂ ਕਰ ਵੀ ਜੇ ਤੈਨੂੰ ਕਿਸੇ ਦੀ ਹੈਲਪ ਦੀ ਵੀ ਜ਼ਰੂਰਤ ਆ ਇਹਨੂੰ ਜੋੜਨ ਵਾਸਤੇ, ਤਾਂ ਤੂੰ ਜਾ ਕਿਸੇ ਦੀ ਵੀ ਹੈਲਪ ਲੈ ਲਈਂ, ਚਾਹੇ ਮੰਮਾ ਦੀ ਹੈਲਪ ਲੈ ਲਈਂ, ਤੇ ਤੂੰ ਇਹਨੂੰ ਨਕਸ਼ੇ ਨੂੰ ਜੋੜ ਕੇ ਲਿਆ ਕੇ ਦੇ। ਉਹ ਕਹਿੰਦਾ ਚਲੋ ਠੀਕ ਆ। ਉਹ ਬੱਚਾ ਹੁੰਦਾ ਵਿਚਾਰਾ, ਉਹ ਕਹਿੰਦਾ ਵੀ ਸ਼ਾਇਦ ਸੌਖਾ ਹੀ ਜੁੜ ਜੂਗਾ, ਹਨਾ। ਤੇ ਇੰਨੀ ਗੱਲ ਕਹਿ ਕੇ ਉਹ ਜਵਾਕ ਚਲਾ ਜਾਂਦਾ। ਤੇ ਉਹ ਜਿਹੜਾ ਉਹਦਾ ਪਾਪਾ ਹੁੰਦਾ, ਉਹ ਸੋਚਦਾ ਵੀ ਇਹਨੂੰ 2-2.5 ਘੰਟੇ ਲੱਗ ਜਾਣੇ ਆ ਤੇ ਓਨੇ ਟਾਈਮ ਨੂੰ ਮੈਂ ਆਪਦਾ ਕੰਮ ਫਿਨਿਸ਼ ਕਰ ਲੂੰਗਾ, ਮੈਂ ਆਪਦਾ ਆਫਿਸ ਦਾ ਸਾਰਾ ਕੰਮ ਖਤਮ ਕਰਕੇ ਤੇ ਇਹਦੇ ਕੋਲ ਜਾਊਂਗਾ ਤੇ ਇਹਦੇ ਨਾਲ ਖੇਡੂੰਗਾ। ਤੇ ਇੰਨੀ ਗੱਲ ਸੋਚਦੇ ਹੋਏ ਉਹ ਆਪਦਾ ਕੰਮ ਕਰਨ ਲੱਗ ਜਾਂਦਾ ਤੇ ਉਹ ਜਿਹੜਾ ਬੱਚਾ ਹੁੰਦਾ, ਉਹ ਆਪਦੇ ਰੂਮ ਦੇ ਵਿੱਚ ਜਾ ਕੇ ਨਾ ਉਹ ਨਕਸ਼ੇ ਨੂੰ ਜੋੜਨਾ ਸ਼ੁਰੂ ਕਰ ਦਿੰਦਾ ਵਾ। ਤੇ 5-10 ਮਿੰਟ ਦੇ ਵਿੱਚ ਵਿੱਚ ਹੀ ਉਹ ਨਕਸ਼ਾ ਜੋੜ ਕੇ, ਹਨਾ, ਤੇ ਆਪਦੇ ਪਾਪਾ ਦੇ ਕੋਲੇ ਲੈ ਆਉਂਦਾ ਵਾ ਤੇ ਆਪਦੇ ਪਾਪਾ ਨੂੰ ਆ ਕੇ ਕਹਿੰਦਾ ਨਾ ਵੀ ਪਾਪਾ, ਵੀ ਆਹ ਮੈਂ ਜੋੜਤਾ। ਤੇ ਜਦੋਂ ਉਹਦਾ ਪਾਪਾ ਉਹ ਨਕਸ਼ੇ ਨੂੰ ਫੜ ਕੇ ਵੇਖਦਾ ਵਾ ਤੇ ਹੈਰਾਨ ਹੋ ਜਾਂਦਾ। ਉਹ ਕਹਿੰਦਾ ਵੀ ਇੰਨੀ ਜਲਦੀ, ਵੀ ਤੂੰ ਇੰਨੀ ਜਲਦੀ, ਕਿਉਂਕਿ ਜਿਹੜੀ ਚੀਜ਼ ਜਿੱਥੇ ਹੁੰਦੀ, ਜਿਹੜਾ ਦੇਸ਼ ਜਿੱਥੇ ਹੁੰਦਾ ਵਾ, ਉਹ ਸਹੀ ਸਹੀ ਬਿਲਕੁਲ ਸਹੀ ਸਹੀ ਨਕਸ਼ੇ ਨੂੰ ਜੋੜ ਕੇ ਤੇ ਆਪਦੇ ਪਾਪਾ ਨੂੰ ਦੇ ਦਿੰਦਾ, ਕਿਉਂਕਿ ਉਹ ਮਤਲਬ ਕਿ ਇੰਡੀਆ ਦਾ ਨਕਸ਼ਾ ਹੁੰਦਾ ਵਾ, ਪੂਰੇ ਇੰਡੀਆ ਦਾ, ਕਿਉਂਕਿ ਬਹੁਤ ਵੱਡਾ ਹੁੰਦਾ, ਸਾਰੇ ਮਤਲਬ ਕਿ ਦੇਸ਼, ਹਨਾ, ਕੰਟਰੀਆਂ ਸਾਰੀਆਂ ਹੁੰਦੀਆਂ ਉਹਦੇ ਵਿੱਚ। ਤੇ ਉਸ ਤੋਂ ਬਾਅਦ ਜਦੋਂ ਉਹਦਾ ਪਾਪਾ ਉਹਨੂੰ ਕਹਿੰਦਾ ਵੀ ਤੂੰ ਇੰਨੀ ਜਲਦੀ, ਵੀ ਤੂੰ ਕਿਸੇ ਦੀ ਹੈਲਪ ਲਈ ਸੀ ਕਿ ਮੰਮਾ ਦੀ ਹੈਲਪ ਲਈ ਸੀਗੀ, ਵੀ ਇੰਨੀ ਜਲਦੀ ਤੂੰ ਇਹ ਜੋੜ ਕੇ ਲੈ ਵੀ ਆਇਆ? ਉਹ ਕਹਿੰਦਾ ਨਹੀਂ, ਤੁਸੀਂ ਮੈਨੂੰ ਕਿਹਾ ਸੀਗਾ ਵੀ ਇਹ ਜੋੜ ਕੇ ਲਿਆ ਦੇ, ਵੀ ਹੁਣ ਫਿਰ ਮੈਂ ਤੇਰੇ ਨਾਲ ਖੇਡੂੰਗਾ, ਵੀ ਮੈਂ ਤਾਂ ਜੋੜਤਾ ਵਾ, ਵੀ ਤੁਸੀਂ ਹੁਣ ਮੇਰੇ ਨਾਲ ਖੇਡੋ। ਤੇ ਉਹ ਕਹਿੰਦਾ ਵੀ ਹਾਂ ਹਾਂ, ਵੀ ਮੈਂ ਤੇਰੇ ਨਾਲ ਖੇਡੂੰਗਾ ਤਾਂ ਸਹੀ, ਤੇ ਤੂੰ ਐਂ ਦੱਸ ਵੀ ਇਹ ਨਕਸ਼ਾ ਜੋੜਿਆ ਕਿਵੇਂ ਆ? ਉਹ ਕਹਿੰਦਾ ਵੀ ਮੈਂ ਨਕਸ਼ਾ ਥੋੜ੍ਹੀ ਜੋੜਿਆ ਪਾਪਾ, ਇਹ ਨਹੀਂ ਸੀ ਮੈਨੂੰ ਜੋੜਨਾ ਆਉਂਦਾ, ਮੈਂ ਤਾਂ ਜਿਹੜਾ ਇਹਦੇ ਪਿੱਛੇ ਬੰਦਾ ਬਣਿਆ ਹੋਇਆ ਨਾ, ਉਹ ਜੋੜਿਆ ਸੀਗਾ, ਤੇ ਬੰਦਾ ਦੇਖੋ ਤੁਸੀਂ ਵੀ ਜਮਾਂ ਬਿਲਕੁਲ ਸਹੀ ਜੋੜਤਾ ਮੈਂ। ਤੇ ਉਹ ਇੰਨੀ ਗੱਲ ਵੇਖਦਾ, ਹਨਾ, ਤੇ ਫਿਰ ਉਹ ਆਪਦੇ ਪਾਪਾ ਨੂੰ ਅੱਗੋਂ ਮਤਲਬ ਕਿ ਗੱਲ ਕਹਿੰਦਾ ਵਾ। ਉਹ ਕਹਿੰਦਾ ਵੀ ਪਾਪਾ, ਜੇ ਤੁਹਾਨੂੰ ਵੀ ਕੋਈ ਕਹੇ ਨਾ ਅੱਗੇ ਤੋਂ ਵੀ ਜੇ ਤੁਹਾਨੂੰ ਕੋਈ ਕਹੇ ਵੀ ਇਹ ਨਕਸ਼ੇ ਨੂੰ ਜੋੜ ਕੇ ਦਿਖਾ, ਹਨਾ, ਤੇ ਤੁਸੀਂ ਨਾ ਪਿੱਛੇ ਉਹਦਾ ਬੰਦਾ ਹੁੰਦਾ ਵਾ ਤੇ ਉਹ ਬੰਦੇ ਨੂੰ ਜੋੜ ਦਿਓ ਤੇ ਦੁਨੀਆ ਤਾਂ ਆਪੇ, ਜਿਹੜੀ ਆਹ ਵਾਲੀ ਦੁਨੀਆ, ਨਕਸ਼ੇ ਵਾਲੀ ਦੁਨੀਆ, ਇਹ ਤਾਂ ਆਪੇ ਸਹੀ ਹੋ ਜਾਂਦੀ ਆ। ਤਾਂ ਇਹ ਗੱਲ ਨੂੰ ਸੁਣ ਕੇ ਉਹ ਗਹਿਰੀ ਸੋਚ ਦੇ ਵਿੱਚ ਚਲਾ ਜਾਂਦਾ ਤੇ ਆਪਣੀ ਸੋਚ ਦੇ ਵਿੱਚ ਉਹ ਡੂੰਘਾ ਚਲਾ ਜਾਂਦਾ ਤੇ ਉਹ ਸੋਚਦਾ ਵਾ ਵੀ ਆਪਾਂ ਕਿਹੜੇ ਕਿੱਤੇ ਲੱਗੇ ਹੋਏ ਆ, ਵੀ ਆਪਾਂ ਤਾਂ ਇੱਕ ਦੂਜੇ ਨਾਲ ਨਾਰਾਜ਼ ਹੁੰਨੇ ਆ, ਲੋਕਾਂ ਦੇ ਨਾਲ ਗੁੱਸੇ ਹੁੰਨੇ, ਰਿਸ਼ਤੇਦਾਰਾਂ ਦੇ ਨਾਲ ਗੁੱਸੇ ਹੋ ਜਾਂਦੇ, ਸਟੇਟਸ ਪਾ ਪਾ ਕੇ ਇੱਕ ਦੂਜੇ ਨੂੰ ਦੱਸਦੇ ਆ ਵੀ ਅਸੀਂ ਤੁਹਾਡੇ ਨਾਲ ਗੁੱਸੇ ਜਾਂ ਇੱਕ ਦੂਜੇ ਤੇ ਲੱਗਦੇ ਹੋਏ ਸਟੇਟਸ ਅਸੀਂ ਪਾਉਂਦੇ ਆ। ਪਰ ਇਹ ਗੱਲਾਂ ਨਹੀਂ ਸਹੀ ਗੀਆਂ। ਜਿਵੇਂ ਉਹ ਬੱਚੇ ਨੇ ਬਚਪਨੇ ਦੇ ਵਿੱਚ ਬਹੁਤ ਹੀ ਸੁਲਝੀ ਹੋਈ ਗੱਲ ਕਹਿਤੀ ਵੀ ਪਾਪਾ, ਪਹਿਲਾਂ ਬੰਦਾ ਸਹੀ ਕਰੋ, ਦੁਨੀਆ ਤਾਂ ਆਪ ਹੀ ਸਹੀ ਹੋ ਜੂ। ਤੇ ਉਹ ਸੋਚਦਾ ਵੀ ਹਾਂ, ਇਹ ਗੱਲ ਇਹਦੀ ਬਿਲਕੁਲ ਸਹੀ ਆ ਵੀ ਪਹਿਲਾਂ ਆਪਦੇ ਆਪ ਨੂੰ ਸੁਧਾਰੀਏ ਤੇ ਦੁਨੀਆ ਤਾਂ ਆਪੇ ਹੀ ਸੁਧਰ ਜੂਗੀ। ਉਮੀਦ ਕਰਦੇ ਹਾਂ ਇਹ story ਤੁਹਾਨੂੰ ਬਹੁਤ ਵਧੀਆ ਲੱਗੀ ਹੋਵੇਗੀ ਤੇ ਇਹਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਦੇ ਰਹਿਣਾ। ਸੋ ਮਿਲਦੇ ਹਾਂ ਕਿਸੇ ਹੋਰ story ਵਿੱਚ। ਧੰਨਵਾਦ।